ਹਾਂਜੀ, ਫਿਕਰ ਨਹੀਂ ਕੋਈ, ਬਾਜਾਂ ਵਾਲਾ ਸਾਡੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਵੈਸੇ ਮੇਰੀ ਇੰਨੀ ਔਕਾਤ ਨਹੀਂ ਹੈਗੀ ਕਿ ਮੈਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਕੁਝ ਵੀ ਬੋਲਾਂ, ਪਰ ਜਿੱਦਾਂ ਮੇਰੇ ਪਾਤਸ਼ਾਹ ਦਾ ਹੁਕਮ, ਉਹਨਾਂ ਨੇ ਮਨ ਦੇ ਵਿੱਚ ਇਹ ਖਿਆਲ ਲੈ ਕੇ ਆਂਦੇ ਜਾਂ ਇਹ ਚੀਜ਼ਾਂ ਮੇਰੇ ਮੂਹਰੇ ਲੈ ਕੇ ਆਂਦੀਆਂ, ਤੇ ਆਪਾਂ ਆਪਣੇ ਭੈਣ ਭਰਾਵਾਂ ਦੇ ਨਾਲ ਇਹ ਸ਼ੇਅਰ ਕਰਨ ਲੱਗੇ ਹਾਂ ਕਿ ਗੁਰੂ ਪਾਤਸ਼ਾਹ ਆਪਣੇ ਸਮੇਂ ਕਿੰਨੀ ਐਡਵਾਂਸ ਜਾਂ ਕਿੰਨੀ ਅੱਗੇ ਦੀ ਸੋਚਦੇ ਸੀਗੇ ਆਪਣੇ ਖਾਲਸੇ ਦੇ ਬਾਰੇ, ਆਪਣੇ ਪੁੱਤਰਾਂ ਦੇ ਬਾਰੇ, ਆਪਣੇ ਧੀਆਂ ਦੇ ਬਾਰੇ। ਆਪਾਂ ਪਾਤਸ਼ਾਹ ਦੇ ਬਾਰੇ ਗੱਲ ਕਰ ਸਕੀਏ, ਉਸ ਰੱਬ ਦੇ ਬਾਰੇ ਗੱਲ ਕਰ ਸਕੀਏ, ਨਹੀਂ ਆਪਣੀ ਔਕਾਤ। ਪਰ ਖੈਰ, ਥੋੜਾ ਬਹੁਤਾ ਜੋ ਪਾਤਸ਼ਾਹ ਨੇ ਸੇਵਾ ਲਾਈ ਆ, ਆਪਾਂ ਤੁਹਾਨੂੰ ਅੱਜ ਦੱਸਣ ਲੱਗੇ ਆ। ਪਹਿਲਾਂ ਛੋਟੇ ਛੋਟੇ ਕਲਿੱਪ ਨੇ, ਇਹ ਸੁਣਿਓ, ਫਿਰ ਅੱਗੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਆਜੋ ਫਿਰ ਸੁਣਦੇ
ਪਿੰਡਾਂ ਦੇ ਵਿੱਚ ਨਿਸ਼ਾਨ ਸਾਹਿਬ ਸਭ ਤੋਂ ਉੱਪਰ ਹੁੰਦਾ ਹੈ ਗੁਰਦੁਆਰੇ ਦੇ, ਉਹ ਇੱਕ ਤਰ੍ਹਾਂ ਲਾਈਟਨਿੰਗ ਕੰਡਕਟਰ ਦਾ ਹੀ ਕੰਮ ਕਰਦਾ।
What you're seeing here is water memory. You can do this experiment yourself just by showing an image to water for around thirty seconds and then freezing the water, and you will see a reflection of the image you showed it. This proves that water holds memory. It has
Blue umbrellas. How these things survived the fire, I have absolutely no idea. Completely intact umbrella. However, right behind me, check this out. Melted steel.
How it was a laser that caused the fire, but only the stuff that were blue color, blue colored cars, the blue colored houses were not burnt. To do that, how do they know something's gonna happen? Yeah. That's what I'm scared about. Like, how do they know? Where's our warning time?
I know.
So in the Maui
ਕਿ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦਾ ਹੁਕਮ, ਜਿਸ ਦੇ ਕੰਠ ਦੇ ਉੱਤੇ ਮਨ ਵਿੱਚ ਜਪਜੀ ਸਾਹਿਬ ਦਾ ਵਾਸਾ ਹੈ, ਕੋਈ ਭੂਤ ਪ੍ਰੇਤ ਦੀ ਰੂਹ ਉਸ ਨੂੰ ਚੰਬੜ ਨਹੀਂ ਸਕਦੀ। ਇਸ ਜਪਜੀ ਸਾਹਿਬ ਦੀ ਇਤਨੀ ਸ਼ਕਤੀ, ਇਸ ਕਲਾਮ ਵਿੱਚ ਇਤਨਾ ਜ਼ੋਰ ਹੈ। ਮੈਂ ਬਹੁਤਾ ਸੋਚਿਆ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਕੜਾ ਕਿਉਂ ਪਵਾ ਦਿੱਤਾ ਸਾਨੂੰ, ਆਇਆ ਇਹਦੇ ਪਿੱਛੇ ਗੱਲ ਕੀ ਹੈ। ਦਾਰਸ਼ਨਿਕ ਢੰਗ ਨਾਲ ਇਸ ਦੀ ਵਿਆਖਿਆ ਕਰੋਗੇ ਤਾਂ ਕੋਈ ਬਹੁਤੀ ਸਪਸ਼ਟ ਨਹੀਂ ਹੁੰਦੀ, ਲੇਕਿਨ ਮੈਂ ਐਸਾ ਦੇਖਿਆ ਕੁਝ ਜੋਗੀਆਂ ਨੂੰ, ਕੁਝ ਸਾਧੂਆਂ ਨੂੰ, ਜਦੋਂ ਆਪਣੀ ਗੱਲ ਦਾ ਪ੍ਰਭਾਵ ਪਾਉਣਾ ਚਾਹੁੰਦੇ ਨੇ ਤੇ ਉਹ ਕਹਿੰਦੇ ਨੇ ਵੀ ਤੁਸੀਂ ਕੋਈ ਲੋਹੇ ਦੀ ਚੀਜ਼ ਤੇ ਨਹੀਂ ਪਹਿਨੀ ਹੋਈ, ਗਲੇ ਵਿੱਚ, ਹੱਥਾਂ ਵਿੱਚ ਜਾਂ ਸਿਰ ਵਿੱਚ ਕੋਈ ਹੋਵੇ, ਲਵਾ ਛੱਡਦੇ ਨੇ, ਲੋਹੇ ਦੇ ਹੁੰਦਿਆਂ ਉਹ ਪ੍ਰਭਾਵ ਨਹੀਂ ਪਾ ਸਕਦੇ। ਫਿਰ ਦਸਮ ਗ੍ਰੰਥ ਦੀ ਇਹ ਸਿਰਲੇਖ ਸੁਰਖੀ ਮੈਨੂੰ ਚੇਤੇ ਆਉਂਦੀ ਹੈ, ਸਰਬ ਲੋਕ ਕੀ ਰੱਛਾ ਹਮਨੇ। ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਵਾਕ ਹੈ ਕਿ ਐਸੀਆਂ ਜਿਹੜੀਆਂ ਮਲੀਨ ਰੂਹਾਂ ਪ੍ਰਾਕ੍ਰਿਤਿਕ ਮੰਡਲ ਵਿੱਚ ਨੇ, ਇਹਨਾਂ ਤੋਂ ਸਰਬ ਲੋਹ ਧਾਰਨ ਕਰਕੇ ਰੱਛਾ ਪ੍ਰਾਪਤ ਕੀਤੀ ਜਾ ਸਕਦੀ।
ਹਾਂਜੀ, ਗੱਲ ਸ਼ੁਰੂ ਆਪਾਂ ਸਰਬ ਲੋਹ ਤੋਂ ਕਰਦੇ ਹਾਂ। ਗੁਰੂ ਪਾਤਸ਼ਾਹ ਨੇ ਬਹੁਤ ਅੱਗੇ ਦੀ ਸੋਚ ਰੱਖ ਕੇ ਸਾਨੂੰ ਸਰਬ ਲੋਹ ਦੇ ਭਾਂਡੇ, ਸਰਬ ਲੋਹ ਦੇ ਸ਼ਾਸਤਰ ਜਾਂ ਕੜੇ ਬਾਹਾਂ ਦੇ ਵਿੱਚ ਪਾਉਣ ਵਾਸਤੇ ਦਿੱਤੇ।
ਅੱਜ ਕੱਲ੍ਹ ਲੋਕਾਂ ਨੂੰ ਆਇਰਨ ਦੀ ਕਮੀ ਆਮ ਹੀ ਹੋ ਜਾਂਦੀ ਹੈ ਅਤੇ ਫਿਰ ਉਹ ਗੋਲੀਆਂ ਲੈਂਦੇ ਆ ਜਾਂ ਉਹ ਅਲੱਗ-ਅਲੱਗ ਤਰ੍ਹਾਂ ਦੀਆਂ ਦਵਾਈਆਂ ਲੈਂਦੇ ਨੇ ਅਤੇ ਇੱਦਾਂ ਦੇ ਵੀ ਕੜੇ ਚੱਲਦੇ ਆ। ਠੀਕ ਆ, ਉੱਤੇ ਲਿਖਿਆ ਹੋਇਆ ਕੁਛ, ਉਹ ਕੋਈ ਵੱਡੀ ਗੱਲ ਨਹੀਂ, ਪਰ ਸਾਨੂੰ ਸਰਬ ਲੋਹ ਅਸਲ ਧਾਤ ਦੇ ਕੜੇ ਪਾਉਣੇ ਚਾਹੀਦੇ ਆ, ਕਿਉਂਕਿ ਪਾਤਸ਼ਾਹ ਨੇ ਵੀ ਸਾਨੂੰ ਸਰਬ ਲੋਹ ਹੀ ਧਾਰਨ ਕਰਨ ਵਾਸਤੇ ਕਿਹਾ। ਸਰਬ ਲੋਹ ਦਾ ਕੜਾ ਪਾਇਆ ਹੋਊਗਾ, ਸਾਡੇ ਉੱਤੇ ਜਾਦੂ ਮੰਤਰ ਆ ਜਿਹੜਾ ਉਹ ਅਸਰ ਨਹੀਂ ਕਰੂ, ਸਾਡੇ ਉੱਤੇ ਭੂਤ ਪ੍ਰੇਤ ਨੇ ਜਿਹੜੇ ਉਹ ਅਸਰ ਨਹੀਂ ਕਰਨਗੇ। ਇਹ ਲੋਹਾ, ਇਹਦਾ ਬੜਾ ਕੰਮ ਆ। ਅੱਗੇ ਹੁੰਦਾ ਸੀ ਨਾ ਲੋਹੇ ਦਾ ਕੜਾ ਪਾਇਆ ਹੋਇਆ, ਤੁਹਾਡੇ ਕਿਸੇ ਦੇ ਭਰਿੰਡ ਲੜ ਜਾਂਦੀ ਸੀ, ਲੋਹੇ ਦਾ ਕੜਾ ਮਲਦੇ ਸੀ ਅਤੇ ਉਹ ਠੀਕ ਹੋ ਜਾਂਦਾ ਸੀ। ਸੋ ਇਸੇ ਤਰ੍ਹਾਂ ਸਰਬ ਲੋਹ ਦੇ ਭਾਂਡਿਆਂ ਦੇ ਵਿੱਚ ਖਾਣ ਦੇ ਨਾਲ ਕਈ ਕਿਸਮ ਦੀਆਂ ਜਿਹੜੀਆਂ ਸਾਡੀਆਂ ਬਿਮਾਰੀਆਂ ਨੇ ਉਹ ਦੂਰ ਹੁੰਦੀਆਂ ਨੇ। ਸਰਬ ਲੋਹ ਇੰਨਾ ਜ਼ਰੂਰੀ ਆ ਸਾਡੇ ਵਾਸਤੇ ਕਿ ਪਾਤਸ਼ਾਹ ਨੇ ਸਰਬ ਲੋਹ ਦੇ ਉੱਤੇ ਪੂਰਾ ਇੱਕ ਗ੍ਰੰਥ ਲਿਖਿਆ ਹੋਇਆ। ਪਾਤਸ਼ਾਹ ਨੇ ਆਪਣੇ ਸਿੱਖਾਂ ਦੇ ਵਾਸਤੇ ਇਹ ਸਾਰੇ ਤੋਹਫੇ ਦਿੱਤੇ ਨੇ। ਸੋ ਇਸ ਕਰਕੇ ਕਈ ਭਰਾ ਸਾਡੇ ਹੈਗੇ ਨੇ ਜਿਹੜੇ ਦਸਮ ਦੀ ਬਾਣੀ ਨੂੰ ਨਹੀਂ ਮੰਨਦੇ ਜਾਂ ਸ਼੍ਰੀ ਸਰਬਲੋਹ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ ਹੈਗੇ। ਸੋ ਆਪਾਂ ਨੂੰ ਪਤਾ ਗੁਰੂ ਗ੍ਰੰਥ ਸਾਹਿਬ ਜੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਨ ਵਾਸਤੇ ਸਿੱਖਿਆ ਦਿੰਦੇ ਆ ਅਤੇ ਨਾਲ ਗੁਰੂ ਪਾਤਸ਼ਾਹ ਦੀਆਂ ਜਿਹੜੀਆਂ ਦੂਸਰੀਆਂ ਬਾਣੀਆਂ ਨੇ ਉਹ ਸਾਨੂੰ ਜੀਵਨ ਜਾਚ ਸਿਖਾਉਂਦੀਆਂ ਨੇ ਜਾਂ ਸਾਨੂੰ ਦੱਸਦੀਆਂ ਵੀ ਜ਼ਿੰਦਗੀ ਦੇ ਵਿੱਚ ਜੇ ਸਾਨੂੰ ਕਿਤੇ ਕਿਸੇ ਚੀਜ਼ ਦੀ ਲੋੜ ਆ ਜਾਂ ਸਾਨੂੰ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਵਾਸਤੇ ਅਸੀਂ ਕੀ ਕਰਨਾ। ਗੁਰੂ ਗੋਬਿੰਦ ਸਿੰਘ ਜੀ ਨੇ ਜਾਂ ਦਸਾਂ ਪਾਤਸ਼ਾਹੀਆਂ ਨੇ ਸਿੱਖ ਨੂੰ ਸੰਪੂਰਨ ਜੀਵਨ ਜਾਂਚ ਦਿੱਤੀ ਆ, ਜ਼ਿੰਦਗੀ ਇਸ ਦੁਨੀਆ ਦੇ ਵਿੱਚ ਰਹਿ ਕੇ ਜਿਉਣ ਦੀ ਵੀ ਅਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਨ ਦੀ ਵੀ। ਅਤੇ ਹੁਣ ਆਪਾਂ ਪਾਤਸ਼ਾਹ ਦੀ ਅੱਗੇ ਦੀ ਸੋਚ ਦੀ ਗੱਲ ਕਰਦੇ ਹਾਂ। ਨੀਲਾ ਬਾਣਾ, ਨੀਲਾ ਰੰਗ ਇੱਕ ਐਸਾ ਰੰਗ ਆ ਜਿਹਨੂੰ ਲੇਜ਼ਰ ਆ ਜਿਹੜੀ ਉਹ ਜਲਾ ਨਹੀਂ ਸਕਦੀ। ਸੋ ਪਾਤਸ਼ਾਹ ਨੇ ਬਹੁਤ ਅੱਗੇ ਦੀ ਸੋਚ ਰੱਖ ਕੇ ਆਪਣੇ ਖਾਲਸੇ ਨੂੰ ਇਹ ਬਾਣਾ ਦਿੱਤਾ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਉਹ ਲੇਜ਼ਰ ਦਾ ਜਾਂ ਆਧੁਨਿਕ ਟੈਕਨੋਲਜੀ ਦਾ, ਪਰ ਉਹ ਟੈਕਨੋਲਜੀ ਦੀ ਜਿਹੜੀ ਉਹ ਲੇਜ਼ਰ ਆ ਉਹ ਨੀਲੇ ਬਾਣੇ ਦੇ ਉੱਤੇ ਉਸ ਤਰੀਕੇ ਦੇ ਨਾਲ ਅਸਰ ਨਹੀਂ ਕਰਦੀ। ਹੋ ਸਕਦਾ ਅਸਰ ਕਰੇ, ਪਰ ਮੈਨੂੰ ਲੱਗਦਾ ਓਨੀ ਮਾਰ ਨਹੀਂ ਪੈਣੀ, ਕਿਉਂਕਿ ਬਹੁਤ ਸਾਰੀਆਂ ਐਸੀਆਂ ਵੀਡੀਓ ਪਹਿਲਾਂ ਵੀ ਤੁਸੀਂ ਕਲਿੱਪ ਦੇਖਿਆ ਚੱਲੀਆਂ ਨੇ ਜਿੱਥੇ ਨੀਲੇ ਰੰਗ ਦਾ ਘਰ ਹੁੰਦਾ ਜਾਂ ਨੀਲੇ ਰੰਗ ਦੀ ਕੋਈ ਵੀ ਚੀਜ਼ ਹੁੰਦੀ ਆ, ਗੱਡੀ ਹੁੰਦੀ ਆ, ਕੋਈ ਗਮਲਾ ਹੁੰਦਾ, ਬਾਕੀ ਸਾਰਾ ਕੁਛ ਸੜ ਕੇ ਸਵਾਹ ਹੋ ਜਾਂਦਾ, ਪਰ ਨੀਲੇ ਰੰਗ ਦੀ ਉਹ ਚੀਜ਼ ਜਲਦੀ ਨਹੀਂ ਹੈਗੀ ਅੱਗ ਦੇ ਵਿੱਚ। ਦੂਸਰਾ, ਚਾਈਨਾ ਨੇ ਹੁਣ ਆਪਣੀਆਂ ਛੱਤਾਂ ਦੇ ਉੱਤੇ ਨੀਲਾ ਰੰਗ ਕਰਨਾ ਸ਼ੁਰੂ ਕਰਤਾ। ਜਿਵੇਂ ਉਹਨਾਂ ਨੂੰ ਆਉਣ ਵਾਲੇ ਸਮੇਂ ਦਾ ਕੋਈ ਆਭਾਸ ਹੁੰਦਾ ਜਾਂ ਉਹਨਾਂ ਨੂੰ ਪਤਾ ਹੁੰਦਾ ਕਿ ਆਉਣ ਵਾਲੇ ਸਮੇਂ 'ਚ ਕੀ ਹੋਣਾ, ਸੋ ਇਸ ਕਰਕੇ ਉਹਨਾਂ ਨੇ ਆਪਣੀਆਂ ਛੱਤਾਂ ਨੇ ਜਿਹੜੀਆਂ ਉਹ ਨੀਲੇ ਰੰਗ ਦੀਆਂ ਕਰਨੀਆਂ ਸ਼ੁਰੂ ਕਰਤੀਆਂ। ਅਮਰੀਕਾ ਦੇ ਰਾਸ਼ਟਰਪਤੀ ਦੀ ਵੀ ਇੱਕ ਵੀਡੀਓ ਲੀਕ ਹੋਈ ਸੀ ਜਿਹਦੇ ਵਿੱਚ ਉਹ ਕਹਿੰਦਾ ਸੀ ਕਿ ਨੀਲੇ ਰੰਗ ਦਾ ਰਾਜ ਕੀ ਹੈ, ਪਤਾ ਕਰੋ ਵੀ ਚਾਈਨਾ ਵਾਲੇ ਆਪਣੀਆਂ ਛੱਤਾਂ ਨੀਲੀਆਂ ਕਿਉਂ ਕਰ ਰਹੇ ਨੇ।
ਸੋ ਇਸ ਕਰਕੇ ਪਾਤਸ਼ਾਹ ਨੇ ਬਹੁਤ ਅੱਗੇ ਦਾ ਆਪਣੇ ਖਾਲਸੇ ਦੇ ਬਾਰੇ ਸੋਚ ਕੇ ਆਪਣੇ ਧੀਆਂ ਪੁੱਤਰਾਂ ਬਾਰੇ ਉਹਨਾਂ ਨੂੰ ਗਿਆਨ ਦਿੱਤਾ। ਉਹ ਗੱਲ ਵੱਖਰੀ ਆ ਕਿ ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ, ਜਾਂ ਸਾਨੂੰ ਇਹਨਾਂ ਚੀਜ਼ਾਂ ਦੀ ਹਜੇ ਸਮਝ ਹੀ ਨਹੀਂ ਹੈਗੀ, ਜਾਂ ਸਾਨੂੰ ਉਸ ਗਿਆਨ ਦਾ ਗਿਆਨ ਹੀ ਨਹੀਂ ਹੈਗਾ। ਹੁਣ ਆਪਾਂ ਗੱਲ ਕਰਦੇ ਹਾਂ ਜਲ ਦੀ। ਪਾਤਸ਼ਾਹ ਨੇ ਗੁਰਦੁਆਰਾ ਸਾਹਿਬ ਦੇ ਨਾਲ ਜਿਹੜਾ ਸਰੋਵਰ ਸਿਸਟਮ ਰੱਖਿਆ ਹੋਇਆ। ਹੁਣ ਅੱਜ ਕੱਲ੍ਹ ਆਪਾਂ ਨੂੰ ਪਤਾ ਜਿਹੜੇ ਨਵੇਂ ਟੈਕਨੋਲੋਜੀ ਦੇ ਨਾਲ ਜੁੜੇ ਹੋਏ ਬਾਬੇ ਨੇ ਜਾਂ ਆਪਣੇ ਜਿਹੜੇ ਪ੍ਰਚਾਰਕ ਨੇ, ਉਹ ਇਹਨਾਂ ਚੀਜ਼ਾਂ ਤੋਂ ਮੁਨਕਰ ਹੋ ਜਾਂਦੇ ਨੇ। ਪਰ ਇਸ ਗੱਲ ਦਾ ਸਬੂਤ ਆ, ਤੁਸੀਂ ਕਦੇ ਵੀ ਜਾ ਕੇ ਸਰਚ ਕਰੋ, ਚਾਈਨਾ ਦੇ ਵਿੱਚ, ਅਮਰੀਕਾ ਦੇ ਵਿੱਚ ਖੋਜ ਹੋ ਗਈ, ਹੁਣ ਤਾਂ ਇਹ ਚੀਜ਼ਾਂ ਪ੍ਰੂਫ ਹੋ ਗਈਆਂ ਵੀ ਜਿਹੜਾ ਪਾਣੀ ਆ ਉਹ ਆਪਣੇ ਵਿੱਚ ਹਰ ਚੀਜ਼ ਨੂੰ ਸਮਾ ਕੇ ਰੱਖਦਾ, ਆਪਣੇ ਵਿੱਚ ਸੋਕ ਕੇ ਰੱਖਣ ਦੀ ਤਾਕਤ ਆ ਪਾਣੀ ਦੇ ਵਿੱਚ। ਜੇ ਆਪਾਂ ਪਾਣੀ ਦੇ ਅੱਗੇ ਕੋਈ ਤਸਵੀਰ ਰੱਖ ਦਈਏ ਅਤੇ ਉਹ ਤੋਂ ਬਾਅਦ ਆਪਾਂ ਤੀਹ ਸੈਕਿੰਡ ਤੋਂ ਬਾਅਦ ਪਾਣੀ ਨੂੰ ਜਮਾ ਦਈਏ ਤਾਂ ਉਹ ਤਸਵੀਰ ਪਾਣੀ ਦੇ ਵਿੱਚ ਛਪ ਜਾਂਦੀ ਆ। ਜਿਹੜੇ ਬੋਲ ਆਪਾਂ ਪਾਣੀ ਦੇ ਕੋਲੇ ਬੋਲਦੇ ਹਾਂ, ਪਾਣੀ ਉਹ ਬੋਲਾਂ ਨੂੰ ਆਪਣੇ ਅੰਦਰ ਸੋਕ ਲੈਂਦਾ। ਦੇਖੋ, ਜਦੋਂ ਕੋਈ ਕੁਛ ਕਰ ਕਰਾ ਕੇ ਦਿੰਦਾ ਹੁੰਦਾ, ਕੋਈ ਤੁਹਾਨੂੰ ਪਾਣੀ ਕਰਕੇ ਦਿੰਦੇ ਆ, ਉਹ ਦੁੱਧ ਕਰਕੇ ਕਿਉਂ ਨਹੀਂ ਦੇ ਦਿੰਦੇ, ਉਹ ਸੋਡਾ ਕਰਕੇ ਕਿਉਂ? ਉਹ ਸਿਰਫ ਪਾਣੀ ਕਰਕੇ ਦਿੰਦੇ ਆ, ਕਿਉਂਕਿ ਜਦੋਂ ਮੂੰਹ ਨਾਲ ਮੰਤਰ ਪਾਣੀ ਦੇ ਉੱਤੇ ਬੋਲਦੇ ਨੇ ਤਾਂ ਪਾਣੀ ਉਹ ਚੀਜ਼ ਨੂੰ ਸੋਕ ਲੈਂਦਾ। ਇਸ ਕਰਕੇ ਗੁਰਦੁਆਰਾ ਸਾਹਿਬ ਦੇ ਨਾਲ ਸਰੋਵਰ ਦਾ ਜਿਹੜਾ ਕੰਸੈਪਟ ਉਹ ਰੱਖਿਆ ਪਾਤਸ਼ਾਹ ਨੇ ਕਿ ਸਰੋਵਰ ਦੇ ਵਿੱਚ ਜਿਹੜਾ ਪਾਣੀ ਆ ਉਹ ਪਾਣੀ ਬਾਣੀ ਨੂੰ ਆਪਣੇ ਅੰਦਰ ਸਮਾ ਲੈਂਦਾ, ਅਤੇ ਜਦੋਂ ਲੋਕ ਜਾ ਕੇ ਉੱਥੇ ਇਸ਼ਨਾਨ ਕਰਦੇ ਆ ਜਾਂ ਉਹ ਪਾਣੀ ਨੂੰ ਗ੍ਰਹਿਣ ਕਰਦੇ ਆ, ਪੀਂਦੇ ਨੇ, ਤਾਂ ਉਹਨਾਂ ਦੇ ਵਿੱਚ ਉਹ ਬਾਣੀ ਦਾ ਅਸਰ ਆਉਂਦਾ। ਅਤੇ ਇਸ ਤੋਂ ਬਾਅਦ ਇੱਕ ਆਪਾਂ ਹੋਰ ਗੱਲ ਕਰਨੀ ਆ, ਉਹ ਹੈਗੀ ਆ ਨਿਸ਼ਾਨ ਸਾਹਿਬ। ਨਿਸ਼ਾਨ ਇੱਕ ਸਾਈਨ, ਇੱਕ ਦੂਰੋਂ ਦੱਸਿਆ ਗੁਰੂ ਪਾਤਸ਼ਾਹ ਨੇ। ਦੇਖੋ ਤੁਸੀਂ ਕਦੋਂ ਇਹ ਚੀਜ਼ਾਂ ਦੀ ਸ਼ੁਰੂਆਤ ਕੀਤੀ ਆ ਆਪਣੇ ਦੌਰ ਦੇ ਵਿੱਚ ਵੀ ਇੱਕ ਨਿਸ਼ਾਨ ਸਾਹਿਬ ਲੱਗਿਆ ਹੋਇਆ, ਦੂਰੋਂ ਹੀ ਬੰਦਾ ਖੜ੍ਹਾ ਦੇਖ ਕੇ ਪਛਾਣ ਸਕਦਾ ਕਿ ਨਿਸ਼ਾਨ ਸਾਹਿਬ ਲੱਗਿਆ ਹੋਇਆ, ਮੈਂ ਉੱਥੇ ਗੁਰਦੁਆਰਾ ਸਾਹਿਬ ਹੈਗਾ, ਮੈਂ ਉੱਥੇ ਜਾਣਾ। ਦੂਸਰਾ, ਅਸਮਾਨੀ ਜਿਹੜੀ ਬਿਜਲੀ ਡਿੱਗਦੀ ਆ, ਉਹ ਜਦੋਂ ਵੀ ਉਚਾਈ ਦੇ ਉੱਤੇ ਉਸ ਨਿਸ਼ਾਨ ਸਾਹਿਬ ਦੇ ਉੱਪਰ ਡਿੱਗਦੀ ਆ ਤਾਂ ਉਹ ਸਿੱਧੀ ਧਰਤੀ ਦੇ ਵਿੱਚ ਅਰਥ ਹੋ ਜਾਂਦੀ ਆ, ਉਹਦਾ ਨੁਕਸਾਨ ਨਹੀਂ ਹੁੰਦਾ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਉੱਤੇ ਨਹੀਂ ਹੁੰਦਾ, ਕਿਉਂਕਿ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ। ਸੋ ਉਹ ਚੀਜ਼ਾਂ ਤੋਂ ਬਚਾਉਣ ਵਾਸਤੇ ਵੀ ਨਿਸ਼ਾਨ ਸਾਹਿਬ ਲੱਗਿਆ। ਅਤੇ ਦੂਸਰਾ, ਦੂਰੋਂ ਇਹ ਚੀਜ਼ ਦਾ ਪਤਾ ਲੱਗ ਜਾਵੇ ਵੀ ਹਾਂ ਇਸ ਜਗ੍ਹਾ ਦੇ ਉੱਤੇ ਗੁਰਦੁਆਰਾ ਸਾਹਿਬ ਹੈਗਾ। ਅਤੇ ਅੱਜ ਦੇ ਲੋਕ ਆਪਾਂ ਨੂੰ ਪਤਾ ਵੀ ਹੁਣ ਇੱਦਾਂ ਹੀ ਜਿਵੇਂ ਆਪਾਂ ਨਿਸ਼ਾਨ ਸਾਹਿਬ ਲਾਇਆ ਹੋਇਆ, ਇੱਦਾਂ ਹੀ ਉੱਚੇ ਉੱਚੇ ਬੋਰਡ, ਉੱਚੀਆਂ ਉੱਚੀਆਂ ਹੋਰਡਿੰਗਾਂ ਲਾਉਂਦੇ ਨੇ ਤਾਂ ਕਿ ਲੋਕਾਂ ਨੂੰ ਦੂਰੋਂ ਪਤਾ ਲੱਗੇ ਕਿ ਇਸ ਜਗ੍ਹਾ ਦੇ ਉੱਤੇ ਕੁਛ ਹੈਗਾ, ਕੋਈ ਪੈਟਰੋਲ ਪੰਪ ਆ, ਕੋਈ ਹੋਟਲ ਆ, ਕੋਈ ਹੋਰ ਕਿਸੇ ਚੀਜ਼ ਦੀ ਐਡਵਰਟਾਈਜ਼ਮੈਂਟ। ਇੰਨਾ ਦੂਰ ਦਾ ਸੋਚ ਕੇ ਪਾਤਸ਼ਾਹ ਨੇ ਆਪਦੇ ਸਮੇਂ ਦੇ ਵਿੱਚ ਸਾਨੂੰ ਇਹ ਚੀਜ਼ਾਂ ਦੀ ਬਖਸ਼ਿਸ਼ ਕੀਤੀ ਆ। ਅਤੇ ਪਾਤਸ਼ਾਹ ਦੀ ਜਿਹੜੀ ਸੋਚ ਆ ਉਹ ਇੱਕ ਸਮੁੰਦਰ ਆ। ਜੇ ਆਪਾਂ ਰੋਜ਼ ਇਹਦੇ ਬਾਰੇ ਗੱਲਾਂ ਕਰੀਏ ਤਾਂ ਰੋਜ਼ ਦੀ ਰੋਜ਼ ਆਪਾਂ ਨੂੰ ਨਵੀਆਂ ਚੀਜ਼ਾਂ ਸੁਣਨ ਨੂੰ ਮਿਲਦੀਆਂ ਨੇ। ਕੜਾ ਦਿੱਤਾ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਆ, ਹੈ ਨਾ, ਮੂਲ ਮੰਤਰ।
ਜਿੱਥੋਂ ਸ਼ੁਰੂਆਤ ਹੀ ਹੁੰਦੀ ਆ, ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿੱਧਾ ਹੀ ਨਾਮ। ਸੋ ਇਸ ਕਰਕੇ ਪਾਤਸ਼ਾਹ ਨੇ ਬਹੁਤ ਅੱਗੇ ਦੀ ਸੋਚ ਰੱਖ ਕੇ ਆਪਣੇ ਬੱਚਿਆਂ ਵਾਸਤੇ ਸਾਰੀਆਂ ਚੀਜ਼ਾਂ ਦਾ ਇੰਤਜ਼ਾਮ ਕੀਤਾ। ਤੇ ਜਿਹੜੀ ਬਾਣੀ ਆ, ਬਾਣੀ ਦੇ ਉੱਤੇ ਵੀ ਸਾਨੂੰ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਡੀ ਇੰਨੀ ਔਕਾਤ ਨਹੀਂ ਹੈਗੀ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਜਾਂ ਅਸੀਂ ਉਹਨਾਂ ਦੀ ਬਾਣੀ ਨੂੰ ਜੱਜ ਕਰ ਸਕੀਏ। ਅਸੀਂ ਤਾਂ ਤਾਂ ਕਹੀਏ ਨਾ ਜੇ ਅਸੀਂ ਉਸ ਲੈਵਲ ਤੱਕ ਜਾਈਏ। ਜਦੋਂ ਸਾਡੀ ਉਸ ਥਾਂ ਤੱਕ ਜਾਣ ਦੀ ਔਕਾਤ ਹੀ ਨਹੀਂ ਹੈਗੀ ਤਾਂ ਅਸੀਂ ਕਿਵੇਂ ਕਹਿ ਸਕਦੇ ਹਾਂ ਵੀ ਗੁਰੂ ਪਾਤਸ਼ਾਹ ਨੇ ਬਾਣੀ ਲਿਖੀ ਜਾਂ ਨਹੀਂ ਲਿਖੀ। ਅਸੀਂ ਅਰਦਾਸ ਕਰ ਸਕਦੇ ਹਾਂ ਪਾਤਸ਼ਾਹ ਦੇ ਅੱਗੇ। ਤੇ ਦੂਸਰੀ ਗੱਲ, ਕਈ ਭਰਾ ਕਹਿੰਦੇ ਆ ਕਿ ਤੁਹਾਨੂੰ ਜ਼ਹਿਰ ਦਿੱਤਾ ਜਾਂਦਾ, ਤਾਂ ਤੁਸੀਂ ਇਹ ਦੇਖੋ ਵੀ ਜ਼ਹਿਰ ਦਿੱਤਾ ਕਿਹਦੇ ਨਾਂ ਤੇ ਗਿਆ। ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਦੇ ਉੱਤੇ ਜ਼ਹਿਰ ਦਿੱਤਾ ਗਿਆ ਤਾਂ ਹੱਸ ਕੇ ਪੀ ਲਓ। ਆਪਣੇ ਪਾਤਸ਼ਾਹ ਦੇ ਉੱਤੇ ਭਰੋਸਾ ਰੱਖ ਕੇ ਉਹਦਾ ਨਾਮ ਲੈ ਕੇ ਹੱਸ ਕੇ ਉਹ ਜ਼ਹਿਰ ਪੀ ਲਓ, ਜ਼ਹਿਰ ਵੀ ਅੰਮ੍ਰਿਤ ਬਣ ਜੂ। ਕਿਸੇ ਬੰਦੇ ਦੀ ਗੱਲ ਨਹੀਂ ਸੁਣਨੀ, ਕਿਉਂਕਿ ਹਰ ਬੰਦਾ ਆਪਣੇ ਹਿਸਾਬ ਨਾਲ ਅਰਥ ਕਰਦਾ ਬਾਣੀ ਦੇ। ਦਸਮ ਪਿਤਾ ਦੇ ਅੱਗੇ ਅਰਦਾਸ ਕਰੋ ਤਾਂ ਤੁਹਾਨੂੰ ਆਪੇ ਹੀ ਗੁਰਬਾਣੀ ਦੇ ਅਰਥ ਵੀ ਸਮਝ ਆਉਣ ਲੱਗ ਜਾਣਗੇ ਤੇ ਗੁਰਬਾਣੀ ਦਾ ਵੀ ਪਤਾ ਲੱਗਣ ਲੱਗ ਜੂ। ਇਸੇ ਕਰਕੇ ਤੁਹਾਨੂੰ ਅਕਸਰ ਹੀ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ ਮਿੱਤਰੋ, ਜ਼ਿੰਦਗੀ ਬਹੁਤ ਖੂਬਸੂਰਤ ਆ, ਜਿਉਂਦੇ ਵਸਦੇ ਰਹੋ। ਧੰਨਵਾਦ।